ਇੱਕ ਵਾਰ ਫੇਰ ਕਿਸਾਨਾਂ ਦੇ ਟਰੈਕਟਰਾਂ ਨੇ ਦਿੱਲੀ ਵੱਲ ਨੂੰ ਮੂੰਹ ਕੀਤਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਦਿੱਲੀ ਵੱਲ ਜਿਹੜਾ ਹੈਗਾ ਕੂਚ ਕੀਤਾ ਗਿਆ ਸੀ ਅਤੇ ਲਗਾਤਾਰ ਕਾਫੀ ਲੰਮਾ ਸਮਾਂ ਉੱਥੇ ਸੰਘਰਸ਼ ਚੱਲਿਆ ਤੇ ਜਿੱਤ ਪ੍ਰਾਪਤ ਕਰਕੇ ਵਾਪਸ ਮੁੜੇ ਸੀ। ਪਰ ਕੁਝ ਮੰਗਾਂ ਸਨ ਜੋ ਰਹਿੰਦੀਆਂ ਸਨ, ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਸੀ। ਪਰ ਹੁਣ ਵੀ ਜਿਹੜਾ 13 ਤਰੀਕ ਨੂੰ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੀਆਂ ਕਈ ਜਥੇਬੰਦੀਆਂ ਨਾਲ ਰਲ ਕੇ, ਹਰਿਆਣਾ ਜਥੇਬੰਦੀਆਂ ਰਲ ਕੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ 13 ਫਰਵਰੀ ਨੂੰ ਦਿੱਲੀ ਨੂੰ ਜਿਹੜਾ ਕੂਚ ਕੀਤਾ ਜਾਵੇਗਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਫਰੀਦਕੋਟ ਦੇ ਵਿੱਚ ਕਿ ਲਗਾਤਾਰ ਜਿਹੜਾ ਹੈਗਾ ਇੱਥੋਂ ਕਾਫਲਾ ਸ਼ੁਰੂ ਹੋਣ ਵਾਲਾ ਹੈਗਾ ਤੇ ਕੁਝ ਸਮੇਂ ਦੇ ਬਾਅਦ ਜਿਹੜਾ ਹੈਗਾ ਇੱਥੋਂ ਚਾਲੇ ਪਾਏ ਜਾਣਗੇ। ਜਿਹੜਾ ਪਹਿਲਾ ਕਾਫਲਾ ਆਪਾਂ ਕਹਿ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਆਗੂਆਂ ਨਾਲ, ਉਹਨਾਂ ਦਾ ਕੀ ਕਹਿਣਾ। ਹਾਂਜੀ ਚਰਨਜੀਤ ਸਿੰਘ ਜੀ, ਕੀ ਕਹਿਣਾ ਅੱਜ ਜਿਹੜਾ ਦਿੱਲੀ ਵੱਲ ਨੂੰ ਦੁਬਾਰਾ ਫੇਰ ਕੂਚ ਕਰਨਾ ਪੈ ਰਿਹਾ ਹੈਗਾ?
ਇਹ ਜੋ 2 ਸਾਲ ਪਹਿਲਾਂ 13 13.5 ਮਹੀਨੇ ਮੋਰਚਾ ਚੱਲਿਆ ਸੀ, ਮੰਨੀਆਂ ਹੋਈਆਂ ਮੰਗਾਂ ਸੀ ਮੋਦੀ ਸਰਕਾਰ ਦੀਆਂ, ਉਹਨਾਂ ਨੇ ਲਾਗੂ ਨਹੀਂ ਕਰੀਆਂ, ਮੁੱਕਰ ਗਏ। ਆਹ ਤੁਸੀਂ ਸਾਹਮਣੇ ਇੱਧਰ ਵੇਖ ਵੀ ਸਕਦੇ ਹੋ, ਸਾਡਾ ਉਹ ਮੰਗਾਂ ਲਿਖੀਆਂ ਹੋਈਆਂ। ਤਾਂ ਉਹ ਮੰਗਾਂ ਨੂੰ ਮਨਾਉਣ ਵਾਸਤੇ ਦੁਬਾਰਾ ਸਾਨੂੰ ਫਿਰ ਦਿੱਲੀ ਜਾਣਾ ਪਿਆ।
ਕੀ ਲੱਗਦਾ ਨਹੀਂ ਕਿ ਕਿਉਂਕਿ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਹਰ ਇੱਕ ਥਾਂ ਤੇ ਗੱਲ ਕਰੀਏ, ਪੂਰੀ ਸਖਤ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਪੂਰੀ ਸਖਤ ਕੀਤੀ ਗਈ ਹੈ, ਲਗਾਤਾਰ ਇਹ ਫੋਰਸ ਵਧਾ ਦਿੱਤੀ ਗਈ ਹੈ ਉੱਥੇ?
ਇਹ ਤਾਂ ਸਰਕਾਰਾਂ ਰੁਕਦੀਆਂ ਹੁੰਦੀਆਂ ਜੀ, ਸਰਕਾਰਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕਰਨਾ। ਇਹ ਵੀ ਜਦੋਂ ਅਸੀਂ ਪਹਿਲਾਂ ਗਏ ਸੀ, 2 ਸਾਲ ਪਹਿਲਾਂ ਗਏ ਸੀ, ਉਦੋਂ ਵੀ ਤਾਂ ਇਹਨਾਂ ਇੰਨਾ ਕੁਛ ਹੀ ਕਰਿਆ ਸੀ ਨਾ, ਏਡੇ ਏਡੇ ਵੱਡੇ ਪੱਥਰ ਰੱਖੇ ਸੀ, ਵੱਡੇ ਵੱਡੇ ਹਾਈਵੇ ਤੇ ਟੋਏ ਪੱਟਤੇ ਸੀਗੇ। ਉਹ ਹਰਿਆਣੇ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਕਿਸਾਨਾਂ ਨੇ ਸਾਰੇ ਪਾਰ ਕਰਕੇ ਦਿੱਲੀ ਪਹੁੰਚ ਗਏ ਸੀ।
ਦੇਖਿਆ ਗਿਆ ਕਿ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਪਰ ਹਰਿਆਣੇ ਦੇ ਕਿਸਾਨ ਜਿਹੜੇ ਆਸ-ਪਾਸ ਦੇ ਨੂੰ ਪਹੁੰਚ ਚੁੱਕੇ ਨੇ, ਉਹ ਲਗਾਤਾਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਲਲਕਾਰ ਰਹੇ ਨੇ ਕਿ ਅਸੀਂ ਦਿੱਲੀ ਜਾਵਾਂਗੇ, ਭਲਾ ਜਿਵੇਂ ਜਾਣਾ ਪਵੇ, ਕਿਉਂਕਿ ਜਿਵੇਂ ਨਦੀ ਵੀ ਇੱਕ ਚਲਾ ਦਿੱਤੀ ਗਈ ਸੀ ਔਰ ਜਿਹੜਾ ਪੁਲਿਸ ਪਾਣੀ ਵੀ ਚਾਲੂ ਕਰਤਾ, ਆਮ ਲੋਕਾਂ ਨੂੰ ਪਹਿਲਾਂ ਜਿਹੜੀ ਉੱਥੇ ਦਿੱਕਤ ਆ ਰਹੀ ਹੈ।
ਕੁਛ ਵੀ ਕਰਨ ਜੀ, ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਬਈ ਪਹਿਲਾਂ ਤਾਂ ਇਕੱਲਾ ਪੰਜਾਬ ਸੀ, ਕੁਛ ਨਾਲ ਹਰਿਆਣਾ ਹੋ ਗਿਆ, ਹੁਣ ਸਾਰੀਆਂ ਸਟੇਟਾਂ ਨੂੰ ਅਸੀਂ ਜਾਗਰੂਕ ਕੀਤਾ ਹੋਇਆ, ਸਾਰੀਆਂ ਸਟੇਟਾਂ ਹੀ ਇੱਥੇ ਆਉਣਗੀਆਂ ਤੇ ਚਾਰ ਚੁਫੇਰੋਂ ਦਿੱਲੀ ਨੂੰ ਘੇਰਾਂਗੇ। ਇਹ ਜਿੰਨੇ ਮਰਜ਼ੀ ਬੈਰੀਕੇਡ ਲਾ ਲੈਣ, ਕੁਛ ਕਰ ਲੈਣ।
ਯਾਨੀ ਕਿ ਪਿਛਲੀ ਵਾਰ ਤਰ੍ਹਾਂ ਫੇਰ ਉਹ ਜਿੱਥੇ ਰੋਕ ਦਿੱਤਾ ਗਿਆ ਉੱਥੇ ਧਰਨੇ ਲਾ ਦਿੱਤੇ ਨੇ।
ਉੱਥੇ ਲਾ ਦੇਣਗੇ ਜੀ।
ਤੇ ਇਸ ਵਾਰ ਵੇਖਿਆ ਗਿਆ ਕਿ ਨੌਜਵਾਨਾਂ ਦਾ ਬੜਾ ਸਾਥ ਮਿਲ ਰਿਹਾ ਹੈਗਾ ਇਸ ਸੰਘਰਸ਼ ਦੇ ਵਿੱਚ।
ਹਾਂਜੀ, ਬਸ ਇਹੀ ਤਾਂ ਗੱਲ ਹੈ ਨਾ ਜੀ, ਜਵਾਨੀ ਜਾਗ ਪਈ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਹੁਣ ਅਸੀਂ ਤਾਂ ਆਪਦੀ ਉਮਰ ਖਾਧੀ ਬੈਠੇ ਆ, ਇਹ ਕੰਮ ਤਾਂ ਨੌਜਵਾਨਾਂ ਦਾ ਹੈ, ਨੌਜਵਾਨਾਂ ਨੇ ਹੀ ਕਰਨਾ, ਇਹਨੂੰ ਸਿਰੇ ਲਾਉਣਾ।
ਬਿਲਕੁਲ ਜੀ, ਤਾਂ ਹੌਸਲੇ ਬੁਲੰਦ ਨੇ ਤੇ ਇਹ ਜੋ ਮੰਗਾਂ ਨੇ, ਕਿਉਂਕਿ ਉਸ ਸਮੇਂ ਸੰਘਰਸ਼ ਕਾਫੀ ਲੰਮਾ ਚੱਲਿਆ, 13 ਮਹੀਨੇ ਦੇ ਕਰੀਬ ਚੱਲਿਆ ਸੀਗਾ। ਕਾਨੂੰਨ ਰੱਦ ਕਰਾ ਦਿੱਤੇ ਗਏ ਸਨ, ਜਿਵੇਂ ਐਮਐਸਪੀ ਸੀ ਜਾਂ ਕਈ ਹੋਰ ਮੰਗਾਂ ਸਨ, ਉਹ ਹਜੇ ਤੱਕ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਦੇ ਵਿਰੋਧ ਵਜੋਂ ਲਗਾਤਾਰ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਗਿਆ ਸੀ। ਤੇ ਹੁਣ ਵੀ ਜਿਹੜੀ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਦੇ ਕੈਬਨਿਟ ਮੰਤਰੀਆਂ ਨਾਲ ਜਾਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਕਿ ਇਸ ਜਿਹੜਾ ਬੰਦ ਨੂੰ ਰੋਕਿਆ ਜਾਵੇ, ਪਰ ਫਿਲਹਾਲ ਕਿਸਾਨ ਡਟੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਦਿੱਲੀ ਪਹੁੰਚ ਕੇ ਹਟਣਗੇ। ਹਾਲਾਂਕਿ ਤੁਸੀਂ ਤਸਵੀਰਾਂ ਦਿਖਾਉਣੇ ਆ ਕਿ ਇੱਕ ਪਾਸੇ ਜਿੱਥੇ ਸ਼ੰਭੂ ਬਾਰਡਰ ਤੇ ਬੈਰੀਅਰ ਤੇ ਵੀ ਜਿਹੜਾ ਹੈਗਾ ਉਹ ਪੂਰੇ ਪੁਖਤਾ ਪ੍ਰਬੰਧ ਕੀਤੇ ਨੇ ਪ੍ਰਸ਼ਾਸਨ ਵੱਲੋਂ, ਦੂਜੇ ਪਾਸੇ ਕਿਸਾਨਾਂ ਵੱਲੋਂ ਦੂਜੀ ਵਾਰ ਫੇਰ ਜਿਵੇਂ ਪਹਿਲਾਂ ਜਿਹੜਾ ਹੈਗਾ ਤਿਆਰੀਆਂ ਕਰਕੇ ਗਏ ਸੀਗੇ, ਨਾਲ ਰਾਸ਼ਨ ਲੈ ਕੇ ਗਏ ਸੀਗੇ, ਉਸੇ ਤਰ੍ਹਾਂ ਫੇਰ ਉਸੇ ਤਰ੍ਹਾਂ।
ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਅੱਜ ਫਰੀਦਕੋਟ ਤੋਂ ਪਹਿਲਾ ਕਾਫਲਾ ਦਿੱਲੀ ਵੱਲ ਨੂੰ ਜਿਹੜਾ ਰਵਾਨਾ ਹੋਣ ਲੱਗਾ ਹੈਗਾ। ਫਰੀਦਕੋਟ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ, ਪਿੰਡ ਰਾਈਆਂ ਵਾਲਾ ਕਲਾਂ, ਪਿੰਡ ਪੱਖੀ ਕਲਾਂ, ਪਿੰਡ ਪੀਪਲੀ, ਵੱਖ-ਵੱਖ ਪਿੰਡਾਂ ਦੀਆਂ ਟਰਾਲੀਆਂ ਇੱਕ ਵਾਰ ਜਿਹੜੀ ਹੈਗੀ ਆ ਫੇਰ ਦਿੱਲੀ ਵੱਲ ਨੂੰ ਹੁਣ ਕੂਚ ਕਰਨ ਲੱਗੀਆਂ ਨੇ। ਤੇ ਇਹਦੇ ਵਿੱਚ ਜਿਹੜਾ ਦੇਖਿਆ ਗਿਆ ਕਿ ਸਾਰਾ ਹੀ ਸਮਾਨ ਜਿਹੜਾ ਲਿਜਾਇਆ ਜਾ ਰਿਹਾ, ਜੋ ਪਿਛਲੀ ਤਰ੍ਹਾਂ ਦੀ ਜਿਹੜੀ ਤਿਆਰੀ ਕੀਤੀ ਗਈ ਸੀ ਉਸੇ ਤਰ੍ਹਾਂ ਹੀ ਜਿਹੜੀ ਹੈਗੀ ਇਸ ਵਾਰ ਵੀ ਤਿਆਰੀ ਹੈਗੀ ਆ। ਪੂਰਾ ਸਮਾਨ ਖਾਣ ਪੀਣ ਦਾ, ਰਹਿਣ ਦਾ, ਮੰਜੇ ਬਿਸਤਰੇ, ਪੂਰਾ ਪ੍ਰਬੰਧ ਕਰਕੇ ਜਿਹੜਾ ਹੈਗਾ ਦਿੱਲੀ ਵੱਲ ਨੂੰ ਜਿਹੜਾ ਇੱਕ ਵਾਰ ਫੇਰ ਦੁਬਾਰਾ ਕੂਚ ਕੀਤਾ ਜਾ ਰਿਹਾ ਹੈਗਾ। ਕਿਸਾਨੀ ਝੰਡੇ ਲੱਗੇ ਹੋਏ ਨੇ, ਕਿਉਂਕਿ ਇੱਕ ਪਾਸੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਉੱਥੇ ਜਿਹੜਾ ਹੈਗਾ ਰੋਕਣ ਦਾ ਪ੍ਰਬੰਧ ਕੀਤਾ ਗਿਆ, ਪਰ ਦੂਜੇ ਪਾਸੇ ਕਿਸਾਨਾਂ ਦੇ ਹੌਸਲੇ ਬੁਲੰਦ ਨੇ ਤੇ ਜਿਹੜਾ ਹੈਗਾ ਦਿੱਲੀ ਤੋਂ ਜਿਹੜਾ ਹੈ ਪਹਿਲਾ ਕਾਫਲਾ ਅੱਜ ਦਿੱਲੀ ਵੱਲ ਨੂੰ ਜਿਹੜਾ ਰਵਾਨਾ ਹੋਣ ਲੱਗਾ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸਾਰਾ ਸਮਾਨ, ਜਿਸ ਤਰ੍ਹਾਂ ਪਹਿਲਾਂ ਦਿੱਲੀ ਦੇ ਵਿੱਚ ਗਏ ਸਨ ਕਿਸਾਨ, ਉਸ ਸਮੇਂ ਗਏ ਸੀ, ਉਸੇ ਤਰ੍ਹਾਂ ਹੀ ਹੁਣ ਫੇਰ ਦੁਬਾਰਾ ਫੇਰ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਕਿਸਾਨ ਜਿਹੜਾ ਜਾਣ ਨੂੰ ਤਿਆਰ ਨੇ। ਪੂਰਾ ਇਸ ਵਾਰ ਵੇਖਿਆ ਗਿਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਨੌਜਵਾਨ ਇਸ ਵਾਰ ਜਿਹੜੇ ਬਹੁਤ ਜੁੜ ਰਹੇ ਨੇ, ਉਹ ਲਗਾਤਾਰ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦੇ ਵਿੱਚ। ਤੇ ਇਸ ਤੋਂ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਕੂਚ ਕੀਤਾ ਜਾਵੇਗਾ ਜਿਹੜਾ ਹੈਗਾ ਦਿੱਲੀ ਵੱਲ ਨੂੰ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ। ਤੇ ਜਿਹੜਾ ਪਿਛਲੇ ਪਹਿਲਾਂ ਵੀ ਦਿੱਲੀ ਦੀਆਂ ਬਰੂਹਾਂ ਧਰਨਾ ਚੱਲਿਆ ਸੀ ਤੇ ਹੁਣ ਫੇਰ ਲਗਾਤਾਰ ਜਿਹੜਾ ਹੈਗਾ ਸੰਘਰਸ਼ ਵਿੱਢਿਆ ਹੋਇਆ। ਤੇ ਹੁਣ ਦੁਬਾਰਾ ਫੇਰ ਸਾਰਾ ਹੀ ਰਾਸ਼ਨ ਵਿੱਚ ਰੱਖ ਕੇ, ਸਿਲੰਡਰ, ਖਾਣ ਪੀਣ ਦਾ ਸਮਾਨ, ਟੈਂਟ ਦਾ ਸਮਾਨ ਸਾਰਾ ਉਸੇ ਤਰ੍ਹਾਂ ਹੀ ਫੇਰ ਟਰੈਕਟਰਾਂ ਤੇ ਲੈ ਚੁੱਕਿਆ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਰੀਦਕੋਟ ਤੋਂ ਜਿਹੜਾ ਕਿ ਪਹਿਲਾ ਟਰੈਕਟਰਾਂ ਦਾ ਜਿਹੜਾ ਮਾਰਚ ਚੱਲਿਆ ਹੈਗਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਜਿਹੜੇ ਹੈਗੇ ਆ ਟਰੈਕਟਰ ਜਿਹੜੇ ਚੱਲੇ ਨੇ। ਤੇ ਇਸ ਵਿੱਚ ਵੇਖਿਆ ਗਿਆ ਕਿ ਸਭ ਤੋਂ ਵੱਧ ਜਿਹੜੇ ਹੈ ਨੌਜਵਾਨ ਵੇਖੇ ਗਏ ਨੇ, ਕਿ ਨੌਜਵਾਨਾਂ ਵਿੱਚ ਵੀ ਇਸ ਵਾਰ ਜਿਹੜਾ ਪੂਰਾ ਜੋਸ਼ ਹੈਗਾ ਦਿੱਲੀ ਨੂੰ ਜਾਣ ਨੂੰ ਲੈ ਕੇ। ਤੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਉਂ ਗੱਲਾਂ ਕਰੀ ਜਾਂਦੇ ਯਾਰ ਵਿੱਚ ਆਜੂ ਆਜੂ। ਸੋ ਦੇਖਣਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਅੱਜ ਫਰੀਦਕੋਟ ਤੋਂ ਜਿਹੜਾ ਕਾਫਲਾ ਪਹਿਲਾਂ ਰਵਾਨਾ ਹੋਣ ਵਾਲਾ ਹੈਗਾ ਤੇ ਦਿੱਲੀ ਦੀ ਹੁਣ ਬਰੂਹਾਂ ਤੇ ਪਹੁੰਚਦੇ ਆ ਜਾਂ ਫਿਰ ਉੱਥੇ ਹੀ ਜਿੱਥੇ ਸੰਘਰਸ਼ ਲੱਗਦਾ ਹੈ ਉੱਥੇ ਹੀ ਡਟਦੇ ਨੇ। ਫਰੀਦਕੋਟ ਤੋਂ jagbani ਟੀਵੀ ਲਈ ਜਗਤਾਰ ਸਿੰਘ।